ਹੈਲੋ, ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕਿੱਦਾਂ, ਠੀਕ ਹੋ ਸਾਰੇ? ਤੇ ਕਰ ਲਓ ਸ਼ੌਂਕ ਆਪਣੀ ਪੀਲੀ ਮਾਦੀ ਦੇ ਬੱਚਿਆਂ ਦਾ। ਇਹਦੇ ਦੋ ਕੁ ਬੱਚੇ ਉਧਰ, ਦੂਜੀ ਮੁਰਗੀ ਜਿਹੜੀ ਬੱਚੇ ਕੱਢਦੀ ਪਈ ਆ ਚੰਨੋ, ਉਧਰ ਉਹ ਵੀ ਸ਼ੌਂਕ ਕਰਵਾਵਾਂਗੇ, ਉਹ ਕੱਲ੍ਹ ਨੂੰ ਸ਼ੌਂਕ ਕਰਾਵਾਂਗੇ। ਅੱਜ ਦੇ ਬਲੌਗ ਵਿੱਚ ਆਪਾਂ ਇਹਨਾਂ ਬੱਚਿਆਂ ਦਾ ਸ਼ੌਂਕ ਕਰਾਵਾਂਗੇ, ਕਿਉਂਕਿ ਆਪਾਂ ਹੁਣ ਜਿਹੜੇ ਜਾਨਵਰ ਸੇਲ ਤੇ ਪਾਇਆ ਕਰਨੇ ਆ ਜਾਂ ਸ਼ੌਂਕ ਕਰਵਾਇਆ ਕਰਨਾ ਜ਼ਿਆਦਾਤਰ, ਹੁਣ ਆਪਾਂ ਇੱਕ ਚੈਨਲ ਬਣਾ ਲਿਆ ਆਪਣਾ YouTube ਤੇ, ਠੀਕ ਹੈ। ਉਹਦਾ ਲਿੰਕ ਮੈਂ ਆਪਣੇ ਸਟੇਟਸ ਤੇ ਲਾਇਆ ਕਰੂੰਗਾ, ਉਹਦੇ ਤੇ ਸ਼ੌਂਕ ਕਰਾਇਆ ਕਰਾਂਗੇ, ਠੀਕ ਹੈ। ਤੇ ਕਰ ਲਿਓ ਸ਼ੌਂਕ ਬੱਚੇ, ਕੱਲ੍ਹ ਇਹਨਾਂ ਮੁਰਗੀ ਨੇ ਕੱਢੇ ਸੀਗੇ, ਛੇ ਬੱਚੇ ਆ ਉਹ, ਠੀਕ ਹੈ। ਇਹਨਾਂ ਨੂੰ ਗੁੜ ਵਾਲਾ ਪਾਣੀ ਆਪਾਂ ਲਾਤਾ ਹੁਣ। ਤੇ ਤਕਰੀਬਨ ਜਿੰਨੀ ਕੁ ਆਪਾਂ ਨੂੰ ਜਾਣਕਾਰੀ ਹੈਗੀ ਜਾਂ ਨੌਲੇਜ ਆ, ਉਹਦੇ ਉੱਪਰ ਹੀ ਸ਼ੇਅਰ ਕਰਿਆ ਕਰਾਂਗੇ ਆਪਾਂ ਆਪਣੇ YouTube link ਤੇ, ਠੀਕ ਹੈ। ਇਹਨੂੰ ਆਪਾਂ ਹੁਣ ਮੁਰਗੀ ਨੂੰ ਪਾਉਂਦੇ ਆ ਦਾਣਾ ਤੇ, ਠੀਕ ਹੈ। ਇਹ ਬੱਚੇ ਕੱਲ੍ਹ ਕੱਢੇ ਇਹਨੇ, ਠੀਕ ਹੈ। ਤੇ ਜਿੰਨੇ ਵੀ ਦੋਸਤ ਨੇ ਆਪਣੀ ਬਰੀਡ ਦਾ ਸ਼ੌਂਕ ਕਰਨਾ ਜਾਂ ਆਪਣੇ ਕੋਲੋਂ ਬੱਚੇ ਕੋਈ ਜਾਨਵਰ ਲੈਣਾ ਹੁੰਦਾ, ਹੁਣ YouTube ਤੇ ਆਪਾਂ ਲਿੰਕ ਪਾ ਦਿਆ ਕਰਾਂਗੇ ਉੱਥੇ ਸਟੇਟਸ ਤੇ, YouTube ਤੇ ਜਾ ਕੇ ਉੱਥੇ ਕਮੈਂਟ ਕਰ ਦਿਆ ਕਰਿਓ, ਠੀਕ ਹੈ। ਰੇਟ ਰੂਟ ਉੱਥੇ ਆਪਾਂ ਕਰਿਆ ਕਰਾਂਗੇ ਤਕਰੀਬਨ ਜ਼ਿਆਦਾਤਰ, ਠੀਕ ਹੈ। ਤੇ ਜਿਹੜੇ ਆਪਾਂ ਸ਼ੌਂਕ ਕਰਾਵਾਂਗੇ, ਆਪਣੀ ਘਰ ਦੀ ਬਰੀਡ ਦੇ ਕਰਾਇਆ ਕਰਾਂਗੇ ਸ਼ੌਂਕ ਜ਼ਿਆਦਾਤਰ। ਜਦੋਂ ਕਿਤੇ ਚਲੋ ਕਿਸੇ ਦੋਸਤ ਕੋਲ ਚੰਗੇ ਜਾਨਵਰ ਹੋਏ ਤਾਂ ਉਹਨਾਂ ਦਾ ਵੀ ਆਪਾਂ ਸ਼ੌਂਕ ਕਰਾਉਣ ਦੀ ਕੋਸ਼ਿਸ਼ ਕਰਿਆ ਕਰਾਂਗੇ। ਜ਼ਿਆਦਾਤਰ ਆਪਣੀ ਕੋਸ਼ਿਸ਼ ਇਹ ਹੋਇਆ ਕਰੂਗੀ, ਆਪਣਾ ਸ਼ੌਂਕ ਜਿਹੜਾ ਤੁਹਾਡੇ ਸਾਹਮਣੇ ਲਿਆਇਆ ਜਾਵੇ, ਠੀਕ ਹੈ। ਓਕੇ ਆ ਬੱਚੇ ਆਪਾਂ ਮੁਰਗੀ ਥੱਲੇ ਕਰ ਦੇਣੇ ਆ। ਇੱਧਰ ਨੂੰ ਹੋ ਕੇ ਬੈਠ, ਇੱਥੇ ਬਹਿ, ਇੱਥੇ, ਇੱਥੇ ਬਹਿ। ਇਹਨਾਂ ਨੂੰ ਕਰ ਲਾ ਆਪਣੇ ਥੱਲੇ। ਚੱਲ, ਚਲੋ, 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 ਚਲੋ। ਪਿਲਾ ਦੇ ਇਹਨਾਂ ਨੂੰ ਪਾਣੀ ਪਿਲਾ। ਚੱਲ, ਠੀਕ ਹੈ। ਤੇ ਉੱਦਾਂ ਆਪਣੇ ਸਟੇਟਸ ਤੱਕ 300-400 ਤਕਰੀਬਨ ਵਿਊ ਆਉਂਦੇ, ਲੇਕਿਨ ਤੇ ਇੰਸਟਾਗ੍ਰਾਮ ਤੇ ਵੀ ਆਪਣਾ 3200-3300 ਬੰਦਾ ਜੁੜਿਆ, ਲੇਕਿਨ YouTube ਤੇ ਹਜੇ ਬਹੁਤ ਘੱਟ ਦੋਸਤ ਜੁੜੇ ਆ, 60-70 ਹੀ ਹੋਏ ਆ, 60 ਕੁ ਹੋਏ ਹੋਣੇ ਮੈਨੂੰ ਲੱਗਦਾ। ਚੈੱਕ ਨਹੀਂ ਕੀਤੇ ਕਿਉਂਕਿ ਅੱਜ ਥੋੜ੍ਹਾ ਬਿਜੀ ਸੀਗਾ ਕੰਮ ਤੇ। ਤੇ ਮੈਂ ਇਹੀ ਉਮੀਦ ਕਰਦਾ ਤੁਸੀਂ ਜਿੱਦਾਂ ਤਕਰੀਬਨ ਆਪਾਂ ਨੂੰ ਇੰਸਟਾਗ੍ਰਾਮ ਤੇ ਪਿਆਰ ਦਿੱਤਾ ਤੇ YouTube ਤੇ ਵੀ ਹੁਣ ਉੱਦਾਂ ਹੀ ਪਿਆਰ ਦਓਗੇ ਆਪਣੀ, ਠੀਕ ਹੈ। ਕਿਉਂਕਿ ਸ਼ੌਂਕ ਹੁੰਦਾ ਭਰਾਵਾਂ ਦੇ ਸਿਰ 'ਤੇ, ਯਾਰਾਂ ਦੋਸਤਾਂ ਦੇ ਸਿਰ 'ਤੇ, ਇਕੱਲਾ ਮੈਂ ਕੁਛ ਨਹੀਂ ਕਰ ਸਕਦਾ, ਠੀਕ ਹੈ। ਆਪਣਾ ਸ਼ੌਂਕ ਤੁਹਾਡੇ ਨਾਲ ਹੀ ਆ, ਕਰ ਲਿਓ ਸ਼ੌਂਕ ਆਪਣੀ ਬਣਾਈ ਹੋਈ ਬਰੀਡ ਦਾ। ਇਹਨਾਂ ਦਾ ਪਿਓ ਪੀਲਾ ਆਪਣੇ ਕੋਲ ਹੀ ਆ, ਠੀਕ ਹੈ। ਪੀਲੇ ਮੁਰਗੇ ਦੇ ਬੱਚੇ ਆ ਸਾਰੇ, ਪੀਲੇ ਤੋਂ ਕਾਲੇ ਵੀ ਬਣ ਜਾਂਦੇ ਆ। ਕਿਉਂਕਿ ਇਹ ਜਿਹੜੀ ਮੁਰਗੀ ਆ, ਇਹ ਅੰਡਰਟੇਕਰ ਦੀ ਨਹੀਂ, ਅੰਡਰਟੇਕਰ ਨਹੀਂ, ਹਾਂ, ਪਰੀਜ਼ਾਦ ਮੁਰਗਾ ਸੀਗਾ ਜਿਹੜਾ ਆਪਣੇ ਕੋਲ ਪੀਲਾ, ਉਹਦੀ ਧੀ ਸੀਗੀ। ਇਹਦੀ ਮਾਂ ਜਿਹੜੀ ਜੈਡ ਬਲੈਕ ਸੀਗੀ, ਕਿਉਂਕਿ ਉਹ ਪਿਛਲਾ ਬਲੱਡ ਜਿਹੜਾ ਉਹ ਆ ਜਾਂਦਾ ਕਾਜਲ। ਇਹਦੀ ਮਾਂ ਕਾਜਲ ਸੀਗੀ, ਆਪਣੇ ਕੋਲ ਸੀਗੀ ਕਾਲੀ ਮੁਰਗੀ ਜੈਡ ਬਲੈਕ, ਉਹ ਤੋਂ ਇਹ ਪੀਲੀ ਬਣੀ ਪੀਲੇ ਮੁਰਗੇ ਨਾਲ ਲੱਗ ਕੇ। ਤੇ ਕਿਉਂਕਿ ਇਹਦਾ ਬਾਪ ਜਿਹੜਾ ਸੀਗਾ ਦਾੜ੍ਹੀ ਵਾਲਾ ਸੀਗਾ, ਠੀਕ ਹੈ। ਇਹ ਫਿਰ ਅਗਾਂਹ ਪੀਲੀ ਬਣ ਗਈ, ਪਿਓ ਇਹਦਾ ਪੀਲਾ ਸੀਗਾ, ਮਾਂ ਇਹਦੀ ਕਾਲੀ ਸੀਗੀ, ਤਾਂ ਕਰਕੇ ਵਿੱਚ ਕਾਲੇ ਬੱਚੇ ਵੀ ਆਉਂਦੇ ਆ, ਠੀਕ ਹੈ। ਤੇ ਪੀਲੇ ਤਾਂ ਚਲੋ ਆਉਣਾ ਹੀ ਆ, ਮੁਰਗਾ ਪੀਲਾ। ਹੁਣ ਜਿਹੜੇ ਆਪਾਂ ਪੀਲੇ ਲਾਏ ਆ, ਮੁਰਗੀ ਵੀ ਲਗਭਗ ਪੀਲੀ ਆ, ਉੱਪਰੋਂ ਗਲਵੀ ਵੀ ਆ, ਠੀਕ ਹੈ। ਠੀਕ ਆ, ਓਕੇ। ਤਕਰੀਬਨ ਜਦੋਂ ਬੱਚੇ ਨਿਕਲਦੇ ਆ ਨਾ, ਉਹਨਾਂ ਨੂੰ ਗੁੜ ਵਾਲਾ ਪਾਣੀ ਜ਼ਰੂਰ ਪਿਲਾਇਆ ਕਰੋ, ਠੀਕ ਹੈ। ਉਹਦੇ ਨਾਲ ਇਹਨਾਂ ਦੇ ਅੰਦਰ ਜਿਹੜਾ ਹੁੰਦਾ ਆ, ਕਹਿ ਲਓ ਵੀ ਪੇਟ ਦੇ ਵਿੱਚ ਕੋਈ ਮਾੜੀ ਮੋਟੀ ਦਿੱਕਤ ਦੁੱਕਤ ਹੁੰਦੀ ਆ, ਠੀਕ ਹੈ, ਉਹ ਸੈੱਟ ਹੋ ਜਾਂਦਾ। ਤੇ ਉਦੋਂ ਬਾਅਦ ਆਪਾਂ ਫਿਰ ਇਹਨਾਂ ਨੂੰ ਸ਼ੁਰੂ ਕਰ ਦੇਣਾ ਪਾਊਡਰ, ਉਹ ਪਾਣੀ ਦੇ ਵਿੱਚ ਰੂਟੀਨ 'ਚ ਲੱਗੀ ਜਾਣਾ ਇਹਨਾਂ ਨੂੰ। ਤੇ ਮਾੜਾ ਮੋਟਾ ਕਿਤੇ ਲੀਵਰ ਟੌਨਿਕ ਵੀ ਲਾਈਦਾ, ਠੀਕ ਹੈ। ਆਪਾਂ ਤਾਂ ਉਹੀ ਦੱਸਣਾ ਹੈ ਜਿਹੜਾ ਆਪਾਂ ਤਜਰਬਾ ਕੀਤਾ ਹੋਇਆ, ਜਿੰਨਾ ਕੁ ਆਪਾਂ ਨੂੰ ਪਤਾ। ਆਪਣਾ ਜਿਹੜਾ 7-8 ਸਾਲ ਦਾ ਜਿਹੜਾ ਸ਼ੌਂਕ ਆ, ਜਿਹਦੇ ਵਿੱਚ ਆਪਾਂ ਬਰੀਡ ਕੀਤੀ ਆ ਜਾਂ ਬੱਚੇ ਬਣਾਏ ਆ ਜਾਂ ਇੰਨੀਆਂ ਮੁਰਗੀਆਂ ਇੱਕੋ ਟਾਈਮ ਸੱਤ ਸੱਤ ਅੱਠ ਅੱਠ ਮੁਰਗੀਆਂ ਵੀ ਆਪਣੇ ਕੋਲ ਕੁੜਕ ਹੁੰਦੀਆਂ। ਹੁਣ ਵੀ ਦੋ ਬੈਠਣ ਵਾਲੀਆਂ ਆ ਤੇ ਤਿੰਨਾਂ ਚਾਰਾਂ ਮਾਦੀਆਂ ਨੇ ਬੱਚੇ ਕੱਢੇ ਹੋਏ ਆ, ਠੀਕ ਹੈ। ਅੱਜ ਆਪਾਂ ਅੱਜ ਦੇ ਬਲੌਗ 'ਚ ਇਸੇ ਮਾਦੀ ਦਾ ਸ਼ੌਂਕ ਕਰਾਵਾਂਗੇ। ਕੱਲ੍ਹ ਨੂੰ ਜਿਹੜੀ ਮੁਰਗੀ ਆਪਣੀ ਚੰਨੋ ਆ, ਉਹਦੇ ਬੱਚਿਆਂ ਦਾ ਕੱਲ੍ਹ ਸ਼ੌਂਕ ਕਰਾਵਾਂਗੇ, ਠੀਕ ਹੈ। ਕੱਲ੍ਹ ਵਾਲੇ ਬਲੌਗ 'ਚ ਉਹਦੇ ਬੱਚਿਆਂ ਦਾ ਸ਼ੌਂਕ ਕਰਾਵਾਂਗੇ, ਠੀਕ ਹੈ। ਤੇ ਓਕੇ, thank you, ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਲਈ। ਤੇ ਅੱਜ ਦੇ ਬਲੌਗ ਨੂੰ ਆਪਾਂ ਇੱਥੇ ਸਮਾਪਤ ਕਰਦੇ ਹਾਂ, ਠੀਕ ਹੈ।